ਸਕੂਲ ਵੱਲੋਂ ਵਧਾਈ ਗਈ ਫੀਸ ਤੇ ਹੋਇਆ ਹੰਗਾਮਾ ਲੁਧਿਆਣਾ ਦੇ ਇੱਕ ਨਿੱਜੀ ਸਕੂਲ ਦੇ ਵੱਲੋਂ ਵਧਾਈ ਗਈ ਫੀਸ ਨੂੰ ਲੈ ਕੇ ਸਟੂਡੈਂਟ ਦੇ ਪਰਿਵਾਰ ਵਾਲਿਆਂ ਨੇ ਸਕੂਲ ਦੇ ਬਾਹਰ ਹੀ ਧਰਨਾ ਲਾ ਦਿੱਤਾ ਤੇ ਧਰਨਾ ਲਾਉਣ ਤੋਂ ਬਾਅਦ ਉੱਥੇ ਜਮ ਕੇ ਪ੍ਰਦਰਸ਼ਨ ਕੀਤਾ ਪ੍ਰਦਰਸ਼ਨ ਕਰ ਰਹੇ ਪਰਿਵਾਰ ਦੇ ਕੋਲੇ ਮੌਕੇ ਤੇ ਹਲਕਾ ਵਿਸ਼ਟ ਦੇ ਵਿਧਾਇਕ ਗੁਰਪ੍ਰੀਤ ਗੋਗੀ ਵੀ ਪਹੁੰਚੇ ਤੇ ਉਹਨਾਂ ਨੇ ਪਰਿਵਾਰ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਜਨਤਾ ਦੇ ਨਾਲ ਅਸੀਂ ਤੱਕਾ ਨਹੀਂ ਹੁੰਦਿਆਂਗੇ ਹੋਰ ਮੌਕੇ ਤੇ ਪਹੁੰਚ ਕੇ ਕੀ ਕੁਝ ਉਹਨਾਂ ਨੇ ਉੱਥੇ ਕਿਹਾ ਏ ਔਰ ਪਰਿਵਾਰ ਨੇ ਕੀ ਕੁਝ ਨਿੱਜੀ ਸਕੂਲ ਤੇ ਇਲਜ਼ਾਮ ਲਾਇ ਹੁਣ ਉਹ ਤੁਹਾਨੂੰ ਸੁਣਾਉਣੇ ਆ ਸਰ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਏਸੀ ਪਸੰਦ ਨਹੀਂ ਆ ਹੈਲੋ ਕਿਉਂਕਿ ਅਸੀਂ ਗਰਮੀ 'ਚ ਬੱਚਾ ਲੈ ਕੇ ਆਵਾਂਗੇ ਜਾਂ ਦੁਪਹਿਰ ਤੋਂ ਛੁੱਟੀ ਹੋਊਗੀ ਫਿਰ ਬੱਚਾ ਸਾਡਾ ਬਿਮਾਰ ਹੋਊਗਾ ਠੀਕ ਹੈ ਇੱਕ ਸਾਡੂ ਖਿਤਾਬਾਂ ਦੇ ਵਿੱਚ ਵੀ ਮੁਸ਼ਕਲ ਹੈ ਕੀ ਜਿਹੜੀ ਕਿਤਾਬ ਐ ਬੜੀ ਹੈਰਤ ਵਾਲੀ ਹੋਈ ਸਾਡੇ ਨਾਲ 1500 ਦੀ ਕਿਤਾਬਾਂ 4000 ਚ ਲੈਣੀਆਂ ਪਈਆਂ ਚਲੋ ਉਹ ਲੈ ਲਈਆਂ ਲੇਕਿਨ ਫੀਸ ਵੀ ਡਬਲ ਦੇਣੀ ਪੈ ਰਹੀ ਐ ਇਸ ਤਰ੍ਹਾਂ ਤਾਂ ਫਿਰ ਸਾਨੂੰ ਕੋਈ ਹੋਰ ਸਕੂਲ ਹੀ ਚੇਂਜ ਕਰਨਾ ਪਊਗਾ ਅਸੀਂ ਸਾਰੇ ਇਕੱਠੇ ਹੋ ਕੇ ਇਹੀ ਫੈਸਲਾ ਲੈਣਾ ਚਾਹੁੰਦੇ ਆ ਕਿ ਸਰਕਾਰ ਨੂੰ ਇੰਨੇ ਪੈਸੇ ਇਹਨਾਂ ਨੂੰ ਦੇਣ ਨਾਲ ਆਪਾਂ ਸਰਕਾਰ ਦੀ ਮਦਦ ਕਰਦੇ ਆ ਇੰਨੇ ਵਧੀਆ ਸਕੂਲ ਬਣ ਰਹੇ ਸਰਕਾਰੀ ਅਸੀਂ 2 4 10 20 ਲੱਖ ਰੁਪਈਆ ਇਕੱਠਾ ਕਰਕੇ ਉੱਥੇ ਦੇ ਦਈਏ ਤਾਂ ਸਕੂਲ ਹੀ ਸਾਡਾ ਹੋ ਹੋ ਜਾਣਾ ਬਿਲਕੁਲ ਇੱਥੇ ਤਾਂ ਅਸੀਂ ਏਸੀ ਇੱਕ ਵਾਰ ਲਾਤਾ ਸਾਡਾ ਬੱਚਾ ਦੂਜੀ ਕਲਾਸ ਚ ਚਲਾ ਗਿਆ ਸੀ ਦਾ ਪੈਸਾ ਖਤ ਅਸੀਂ ਇੱਕ ਇੱਕ ਬੱਚਾ ਹੈ ਕਿ ਕਿ ਕਿਸੀ ਦਾ ਪੈਸਾ ਦੇ ਰਿਆ ਤੁਸੀਂ ਆਪ ਹੀ ਜੋੜ ਲਾ ਕੇ ਦੇਖ ਲਓ ਸਾਨੂੰ ਅਸੀਂ ਤਾਂ ਸਾਰਿਆਂ ਦਾ 10 ਦਿਨ ਦਾ ਜੋੜ ਲਗਾ ਲਿਆ ਤੁਸੀਂ ਜੋੜ ਲਗਾ ਕੇ ਦੇਖੋ ਇੱਕ ਇੱਕ ਬੱਚਾ ਹੈ ਕਿ ਕਿ ਕਿਸੀ ਤੇ ਪੈਸਾ ਦੇ ਲਿਆ 33 ਬੱਚੇ 32 ਬੱਚੇ ਇੱਕ ਕਲਾਸ ਵਿੱਚ ਹੈ ਇਹਦੀ ਕੈਲਕੂਲੇਸ਼ਨ ਇਹ ਸਾਰਾ ਸਕੂਲ ਸਾਡੇ ਨਾਲੋਂ ਜ਼ਿਆਦਾ ਪੜਿਆ ਲਿਖਿਆ ਅਸੀਂ ਥੋੜੇ ਇੰਨਾ ਪੜੇ ਜੇ ਅਸੀਂ ਘੱਟ ਪੜੇ ਅਸੀਂ ਇਹਨਾਂ ਸਕੂਲਾਂ 'ਚ ਇਸ ਕਰਕੇ ਬੱਚੇ ਪਾਏ ਸੀ ਚਲੋ ਪੜਾਈ ਵਧੀਆ ਲੇਕਿਨ ਹੈ ਤਾਂ ਨਾਰਮਲ ਸਕੂਲ ਹੈ ਅਸੀਂ ਡੀਪੀਐਸ ਜਾਂ ਕੋਈ ਸਤਪਾਲ ਮਿੱਤਲ ਦੇ ਸਕੂਲ 'ਚ ਥੋੜੀ ਪਾਏ ਆ ਕਿ ਅਸੀਂ ਉਹਨਾਂ ਦੀ ਫੀਸ ਤੋਂ ਵੀ ਵੱਧ ਕੇ ਫੀਸ ਦੇਣਾ ਸ਼ੁਰੂ ਕਰ ਲਿਆ ਅਸੀਂ ਨਹੀਂ ਦੇ ਸਕਦੇ ਅਸੀਂ ਗਵਰਨਮੈਂਟ ਦੇ ਹਿਸਾਬ ਨਾਲ ਜੋ ਰੇਟ ਵੱਧਦਾ ਅਸੀਂ ਦੇ ਦਾਂ ਅਸੀਂ ਇੱਕ ਸਿੰਪਲ ਜਿਹਾ ਸਵਾਲ ਕਰਨਾ ਹੈ ਵੀ ਜਿਸ ਹਿਸਾਬ ਨਾਲ ਸਕੂਲ ਨੇ ਚਾਰਜਸ ਵਧਾਏ ਆ ਕਿ ਆਮ ਇਨਸਾਨ ਦੀ ਜੇਬ ਉਹਨੂੰ ਬੇਅਰ ਕਰ ਸਕਦੀ ਆ ਕੀ ਸਾਡੇ ਜਿਹੜੇ ਇਨਕਮ ਆ ਉਸ ਹਿਸਾਬ ਨਾਲ ਵਧ ਗਈ ਹੈ ਤੇ ਜੇ ਇਸ ਹਿਸਾਬ ਨਾਲ ਹੀ ਵਧਾਉਂਦੇ ਰਹਿਣਗੇ ਤੇ ਕੀ ਆਪਾਂ ਅਗਲੇ ਸਾਲ ਇਹ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੜਾ ਸਕਦੇ ਆ ਕਿੰਨੀ ਫੀਸ ਸਕੂਲ ਵੱਲੋਂ 43% ਫੀਸ ਜਿਹੜੀ ਆ ਸਕੂਲ ਦੀ ਵੱਚੂਕੀ ਆ ਹੁਣ ਤੱਕ ਠੀਕ ਆ ਜੀ ਤੇ ਜੇ ਇਹੀ ਰੂਟੀਨ ਰਹੀ ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਜ਼ਿਆਦਾਤਰ ਪੇਰੈਂਟਸ ਆ ਅਗਲੇ ਸਾਲ ਦਾ ਸੈਸ਼ਨ ਕੰਟੀਨਿਊ ਕਰ ਪਾਉਣਗੇ ਹੁਣ ਸਾਡੇ ਐਮਐਲਏ ਸਾਹਿਬ ਅੰਦਰ ਗਏ ਹੋਏ ਆ ਉਹ ਦੇਖਦੇ ਆ ਸਾਨੂੰ ਬਾਹਰ ਆ ਕੇ ਕੀ ਦੱਸਦੇ ਉਸ ਤੋਂ ਬਾਅਦ ਹੀ ਅਸੀਂ ਆਪਣੇ ਅੱਗੇ ਦਾ ਜਿਹੜਾ ਵਾ ਪਲਾਨਿੰਗ ਕਰਾਂਗੇ ਇਹੀ ਇਸ ਵਾਰ ਜਿਹੜੀ ਗੱਲ ਵੀ ਆਪਾਂ ਪ੍ਰਿੰਸੀਪਲ ਮੈਡਮ ਕੋਲ ਵੀ ਰਿਕੁਐਸਟ ਲੈ ਕੇ ਆਏ ਆਂ ਵੀ ਜਿਹੜੀ ਤੁਸੀਂ ਫੀਸ ਸਾਡੀ ਐਲਸੱਚ ਹਾਈ ਕੀਤੀ ਹੈ ਇਹਦੇ ਤੇ ਇੱਕ ਵਾਰੀ ਦੁਬਾਰਾ ਨਜ਼ਰ ਮਾਰ ਕੇ ਚੈੱਕ ਕਰੋ ਕਿ ਕਿਤੇ ਨਾ ਕਿਤੇ ਐਥੀਕਲ ਨਹੀਂ ਲੱਗਦੀ ਹੈਗੀ ਕਿਉਂਕਿ ਜੋ ਜਿਹੜੀ ਇਨਫਰਾਸਟ੍ਰਕਚਰ ਦੀ ਕੋਸਟ ਹੈ ਇਹ ਸਿਰਫ ਇਸ ਸਾਲ ਦੇ ਬੱਚਿਆਂ ਨੇ ਨਹੀਂ ਹੀ ਬੇਅਰ ਕਰਨੀ ਇਹ ਆਉਣ ਵਾਲੇ 10 ਜਾਂ 15 ਸਾਲ ਤੱਕ ਯੂਜ਼ ਕੀਤੀ ਜਾਣੀ ਹੈ ਜਿਹੜੀਆਂ ਕੁਰਸੀਆਂ ਵੀ ਆ ਉਹ ਵੀ ਹਰ ਕਿਸ ਨੇ ਐ ਯੂਜ਼ ਕਰਨੀ ਹੈ ਤੇ ਬਾਕੀ ਜਿੱਥੋਂ ਤੱਕ ਗੱਲ ਰਹੀ BCEM ਦੀ ਕੁਆਲਿਟੀ ਐਜੂਕੇਸ਼ਨ ਦੇ ਲਈ ਤੇ ਐਥੀਕਲ ਮੋਟਿਵਸ ਦੇ ਲਈ ਜਾਣਿਆ ਜਾਂਦੇ ਤੇ ਸਾਨੂੰ ਪੂਰੀ ਉਮੀਦ ਹੈ ਵੀ ਪ੍ਰਿੰਸੀਪਲ ਮੈਡਮ ਜਾਂ ਮੈਨੇਜਮੈਂਟ ਟੀਮ ਪੂਰਾ ਇਹਦਾ ਹੱਲ ਕਰੇ। ਹਾਂ ਬਿਲਕੁਲ ਹਮ ਇਸੀ ਚੀਜ਼ ਕੇ ਅਗੇਂਸਟ ਹੈ ਜੋ ਇਹ ਜਸਟ ਅਨਜਸਟੀਫਾਈਡ ਉਹਨੇ ਫੀਸ ਇਨਕਰੀਜ਼ ਕਰੀਏ ਉਹ ਬਹੁਤ ਹੀ ਗਲਤ ਬਾਤ ਹੈ। ਕੁਝ ਇੱਕ नॉर्मल मिनिमल अमाउंट अगर ये इंक्रीज़ भी करते तो हमको शायद कोई प्रॉब्लम नहीं होनी थी बट ये इन्होंने एकदम ही जो इंक्रीज अभी लास्ट ईयर यू क्लास में मेरी बेटी पढ़ती थी तो उसकी फ़ीस मैंने अराउंड फोर्टी थाउजेंड फाइव हंड्रेड क्वार्टरली पढ़ी भरी है अब डायरेक्ट अब वो फ़र्स्ट क्लास में आई है तो मेरे को ट्वेंटी थाउजेंड टेन रुपीज़ पे करना पड़ रहा है क्वार्टरली पे करना पड़ेगा अब ये देखो इंक्रीज़ सीधा ही मेरी सिक्स थाउजेंड फ़ीस उसकी इंक्रीज़ होगी है क्या आप इस तरीके से अब हमारी सैलरीज़ या जो घर का खर्च है, वो इस तरीके से हमें ऑबली अब हमने अब सिर्फ एक स्कूल फीस तो नहीं होती है ना अब बच्चे ने घर आना है उसको भी एक्स्ट्रा करिकुलर एक्टिविटी चाहिए बिकॉज ऑफ द कॉम्पिटिशन इज गोइंग अराउंड तो उसको कोई एक्स्ट्रा करिकुलर एक्टिविटी के लिए चाहिए कोई हॉबी क्लास चाहिए कुछ ना कुछ चाहिए ही है। इसमें क्लास में फर्स्ट आने के लिए या टॉप पे रहने के लिए देखो इसमें अकेली फीस तो आई नहीं है इसमें अकेली फीस तो इंक्रीज नहीं हुई इसमें ट्रांसपोर्टेशन भी तो पेरेंट्स ने देना है बुक्स भी लेनी है और देखो साल की यूनिफॉर्म एक यूनिफॉर्म भी लेनी नहीं है चलो विंटर की लगा लो दो नहीं लेनी पांच यूनिफॉर्म आती हैं पूरे साल में हाउस की आ गई ऑटम की समर की स्पोर्ट्स डे की इनकी आ गई पाँच यूनिफॉर्म्स का मैं सोचो फीस है ट्रांसपोर्ट का है यूनिफॉर्म का है बुक्स का अलग है फिर बच्चे ने कोई एक्टिविटी है उसका अलग से है इनकी ऑल मंथ हाँ जी यही करती कि फ़ीस कम की की जाए हमने तो बोला नहीं था कि एसी लगाओ हमसे एसी का कंसेंट तो लिया ही नहीं गया और एसी पूरा साल हम तो ए सी भी चलो सही तो बात है एसी तो पूरा साल नहीं चलना दो दो महीने चल जाएगा तीन महीने चल जाएगा इससे ज़्यादा तो फीस में नहीं आएगा ना वही तो बात है वही चलो हाँ ए तो हम चाहते नहीं हैं क्योंकि इससे बच्चे की हम तो चाहते ਦੇਖੋ ਅ ਗਾਲੇ ਆ ਹਾਂਜੀ ਦਾ ਸਾਬ ਮੈਂ ਥੈਂਕਸ ਕਰਦਾ ਅੱਜ BCEL ਸਕੂਲ ਦੀ ਸਾਰੀ ਮੈਨੇਜਮੈਂਟ ਦਾ ਸਾਡੇ ਸਤਿਕਾਰਯੋਗ ਜੈਨ ਸਾਹਿਬ ਅ ਮੇਰੇ ਅੰਕਲ ਸਿਆਲ ਸਿਆਲ ਸਾਹਿਬ ਤੇ ਵੱਡੇ ਵੀਰ ਮੇਰੇ ਮਿੰਨੀ ਸਿਆਲ ਸਾਹਿਬ ਔਰ ਸਾਰੇ ਪ੍ਰਿੰਸੀਪਲ ਸਾਹਿਬਾ ਔਰ ਜਿੰਨੀ ਮੈਨੇਜਮੈਂਟ ਕਮੇਟੀ ਆ ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ ਅ ਪੇਰੈਂਟਸ ਦੀਆਂ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ ਕੋਈ ਵੀ ਐਕਸਟਰਾ ਚਾਰਜ ਇਸ ਨਹੀਂ ਲਿਆ ਜਾਏਗਾ ਜੋ ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਨੇ ਦਿਖਾਇਆ ਵਾਕਿਆ ਅੱਜ ਤੱਕ ਮੇਰਾ ਵੀ ਦਿਲ ਕਰੇ ਮੈਂ ਦੁਬਾਰਾ ਤੋਂ ਇੱਥੇ ਪੜਾਂ ਕਿਉਂਕਿ ਬੜੇ ਬਿਊਟੀਫੁਲ ਰੂਮ ਇਹ ਉਹ ਹੈ ਨਾ ਤੇ ਆਬਵੀਅਸਲੀ ਜਦੋਂ ਵੱਡੇ ਹਜ਼ਾਰੇ ਚੱਲਦੇ ਆ ਖਰਚੇ ਹੁੰਦੇ ਆ ਤੋ ਫਿਰ ਰਲ ਕੇ ਸਾਹਮਣੇ ਪੈਂਦੇ ਆ ਪਰ ਉਹਦੇ باوجود ਜੈਲ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ ਜੈਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾਦਿਲੀ ਦਿਖਾ ਕੇ ਬਿਲਕੁਲ ਕਹਤਾ ਵੀ ਗੋਗੀ ਤੁਸੀਂ ਆਏ ਹੋ ਤੇ ਰੈਡਸ ਆਏ ਨੇ ਸਾਰੇ ਦੀਆਂ ਬੱਚੇ ਸਾਡੇ ਨੇ ਅਸੀਂ ਇਹ ਪੜਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ ਇਹ ਫਿਊਚਰ ਮੇਕਰ ਨੇ ਸਾਡੇ ਸਾਰੇ ਆਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ ਇੱਥੋਂ ਜਿੰਨੇ ਬੱਚੇ ਜਾਣੇ ਆ ਉਹ ਤੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ ਅੱਛੇ ਰੁਤਬਿਆਂ ਤੇ ਨੇ ਤੇ ਅੱਗੇ ਵੀ ਅੱਛੇ ਰੁਤਬਿਆਂ ਤੇ ਜਾਣਗੇ ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜੀ ਜਿਹੜਾ ਵੀ ਸੀਗਾ 16000 ਰੁਪਏ ਸਮਥਿੰਗ ਉਹ ਨਹੀਂ ਸਿਰਫ 8% ਜੋ ਐਨੂਅਲੀ ਇਹਨਾਂ ਦਾ ਬਣਦਾ ਐਸ ਅਸ ਪਰ ਪੰਜਾਬ ਗਵਰਨਮੈਂਟ ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲ ਐਜੂਕੇਸ਼ਨ ਐਕਟ ਜਿਹੜਾ ਹੈਗਾ ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ ਉਦਾਂ ਹੀ ਬੱਚੇ ਪੜਨਗੇ ਉਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇਗੀ ਜੇ ਮੈਂ ਜਿਹੜੇ ਬੱਚੇ ਨੇ ਵੀ ਉਹ ਵੀ ਸੈਟੀਸਫਾਈ ਹੋ ਗਈ ਇਸ ਗੱਲ ਤੋਂ ਜੇ ਸੈਟੀਸਫਾਈ ਜੇ ਲੈ ਹੀ ਕੁਝ ਨਹੀਂ ਰਹੇ ਸੈਟੀਸਫਾਈ ਜੇ ਹੁਣ ਵੀ ਨਾ ਹੋਏ ਫਿਰ ਤਾਂ ਫਿਰ ਮੈਂ ਕੁਝ ਨਹੀਂ ਕਰ ਸਕਦਾ ਦੂਸਰਾ ਅਵੀ ਗਵਰਨਮੈਂਟ ਸਾਡੀ ਜਦੋਂ ਜਿਸ ਵਧਾਉਣੀ ਹੈਗੀਆ ਬੋਰਡ ਲੱਗੇ ਹੋਣੇ ਚ ਨਹੀਂ ਨਹੀਂ ਉਹ ਤਾਂ ਵੈਬਸਾਈਟ ਤੇ ਪੰਦੇ ਆ ਨਹੀਂ ਸਰ ਦੇ ਸਕੂਲ ਦੇ ਬਾਹਰ ਵੀ ਵੀ ਹੈਗਾ ਵੀ ਬੋਰਡ ਲੱਗੇ ਨਹੀਂ ਉਹ ਅਸੀਂ ਕੁਝ ਹੋਰ ਵੀ ਡਿਸਕਸ਼ਨਸ ਕੀਤੀਆਂ ਨੇ ਸਕੂਲ ਦੀ ਬੈਟਰਮੈਂਟ ਵਾਸਤੇ ਬੱਚਿਆਂ ਦੀ ਬੈਟਰਮੈਂਟ ਵਾਸਤੇ ਪੇਰੈਂਟਸ ਦੀ ਬੈਟਰਮੈਂਟ ਵਾਸਤੇ ਉਹ ਵੀ ਅਸੀਂ ਆਉਣ ਵਾਲੇ ਟਾਈਮ ਸਾਰੇ ਸੈਟ ਅਪ ਕਰ ਦਿਆਂਗੇ ਸਕੂਲ ਦੀ ਬੁੱਕਸ ਤੇ ਡਰੈਸ ਨੂੰ ਵੀ ਲੈ ਕੇ ਹਾਂ ਉਹ ਵੀ ਗੱਲ ਹੋ ਗਈ ਆ ਉਹਦੇ ਲਈ ਵੀ ਅਸੀਂ ਪਲਾਨ ਅਪ ਕਰ ਲਿਆ ਵੀ ਬਿਲਕੁਲ ਵੈਬਸਾਈਟ ਤੇ ਲਿਖਿਆ ਜਾਊਗਾ ਵੀ ਤੁਸੀਂ ਜਿੱਤੋਂ ਮਰਜੀ ਬੁੱਕਸ ਲੈ ਸਕਦੇ ਹੋ ਕੋਈ ਜ਼ਰੂਰੀ ਨਹੀਂ ਤੁਸੀਂ ਪਾਰਟੀਕਲਰ ਇੱਕ ਕੋ ਕਿਸੇ ਵਿਅਕਤੀ ਵਿਸ਼ੇਸ਼ ਤੋਂ ਲੈਣੀਆਂ ਨੇ ਕੋਈ ਸਕੂਲ ਵੱਲੋਂ ਐਸਾ ਅਥੋਰਾਈਜ਼ ਨਹੀਂ ਹੋਇਆ ਸਰ ਕਈ ਸਕੂਲਾਂ ਦੇ ਵਿੱਚ ਅਜੇ ਵੀ ਇਦਾਂ ਹੀ ਚੱਲਦਾ ਤੇ ਉਹਦਾ ਤਾਂ ਕੋਈ ਕਾਰਵਾਈ ਕੀਤੀ ਜਾਏਗੀ ਪਰ ਗੱਲ ਇਹ ਆ ਸਾਰੇ ਸਕੂਲ ਵੀ ਆਪਣੇ ਨੇ ਮੈਂ ਕੋਈ ਕੋਈ ਉਹ ਈਡੀ ਨਹੀਂ ਹੈਗਾ ਜਿਹੜਾ ਕਾਰਵਾਈਆਂ ਕਰਦਾ ਮੈਂ ਇੱਕ ਪਬਲਿਕ ਸਰਵੈਂਟ ਆ ਲੋਕਾਂ ਦੀ ਸੇਵਾ ਕਰਨ ਵਾਲਾ ਇੱਕ ਸੇਵਾ ਮਿਲੀ ਆ ਮੇਰੇ ਹਲਕਿਆਂ ਨੇ ਮੈਨੂੰ ਸੇਵਾ ਦਿੱਤੀ ਆ ਉਸ ਤਹਿਤ ਜਿੱਥੇ-ਇੱਥੇ ਵੀ ਕੋਈ ਹੋਏਗੀ ਗੱਲ ਹਾਂ ਮੈਂ ਫਰਿਆਦ ਲੈ ਕੇ ਜਾ ਸਕਦਾ ਕਾਰਵਾਈ ਤਾਂ ਬਾਤ ਦੀਆਂ ਗੱਲਾਂ ਹੁੰਦੀਆਂ ਨੇ ਫਰਿਆਦ ਲੈ ਕੇ ਜਾਣੇ ਔਰ ਸੁਣੀ ਵੀ ਇਹਨਾਂ ਨੇ ਬੜੇ ਜਿੰਦਾਦਿੱਲੀ ਨਾਲ ਗੱਲ ਸੁਣੀ 2 ਘੰਟੇ ਲਾ ਕੇ ਸੰਜੀਦਗੀ ਦੇ ਨਾਲ ਬੱਚਿਆਂ ਦੇ ਫਿਊਚਰ ਬਾਰੇ ਵੀ ਡਿਸਕਸ਼ਨਸ ਕੀਤਾ ਸੀ ਕੀ ਕੀ ਕਰਾਣਾ ਬੱਚਿਆਂ ਨੂੰ ਮਤਲਬ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰ ਰਿਹਾ ਸਕੂਲ ਇਹ ਤੇ ਮੈਂ ਇਸੀ ਦਾ ਮਾਣ ਮਹਿਸੂਸ ਕਰਦਾ ਕਿ ਐਸਾ ਵਧੀਆ ਸਕੂਲ ਮੇਰੇ ਹਲਕੇ 'ਚ ਆ ਜਿਹਦੀ ਕਿ ਮੈਨੂੰ ਨੁਮਾਇੰਦਗੀ ਕਰਨ ਦਾ ਪਰਮਾਤਮਾ ਨੇ ਮੌਕਾ ਦਿੱਤਾ ਹੈ। ਬੀਜ ਦੇ ਵਿੱਚ 8% ਦਾ ਇੰਕਰੀਜ਼ ਹੋਏਗਾ ਉਸ ਤੋਂ ਇਲਾਵਾ ਕੋਈ ਚਾਰਜ ਨਹੀਂ ਹੋਏਗਾ। ਕੋਈ ਚਾਰਜ ਨਹੀਂ ਹੋਏਗਾ। ਬੈਠੇ ਆ ਪ੍ਰਧਾਨ ਜੀ ਖੜੇ ਨੇ। ਸਿਆਲ ਸਾਹਿਬ ਖੜੇ ਪੁੱਛ ਲੋ। ਪੈਰੈਂਟਸ ਵੀ ਖੜੇ ਨੇ ਨਾਲ ਐਸੋਸੀਏ ਠੀਕ ਹੈ ਜੀ ਜਲਦੀ ਜੀ ਜਿਹੜਾ ਇਹ ਹੋਇਆ ਤੇ ਇਹਦੇ ਵਿੱਚ ਕੀ ਹੋਇਆ ਸਾਰਾ ਬਸ ਸਾਰਾ ਤਾਂ ਕਵਰ ਕਰ ਲਿਆ ਐਮਐਲਏ ਸਾਹਿਬ ਨੇ ਕਿਉਂ ਇਹ ਰੋਲਾ ਪਾ ਵੀ ਕਿਉਂ ਪੈਂਦੇ ਹੀ ਕਿਉਂ ਇਸ ਤਰ੍ਹਾਂ ਦਾ ਨਹੀਂ ਕੋਈ ਚੀਜ਼ ਹੈ ਕੋਈ ਵੀ ਐਕਸ਼ਨ ਤੁਸੀਂ ਗੁੱਡ ਅੱਛੀ ਸੋਚਣਾ ਲੈਂਦੇ ਹੋ ਉਹ ਚੰਗਾ ਵੀ ਲੱਗਦਾ ਕਿਸੇ ਨੂੰ ਨਹੀਂ ਵੀ ਪਸੰਦ ਆਉਂਦਾ ਹੈ ਪਰ ਲੇਕਿਨ ਅੱਛਾ ਹੋ ਗਿਆ ਸਾਰਾ ਬੈਟਰੀ ਦੇ ਨਾਲ ਸਾਰਾ ਸੈਟਲ ਹੋ ਗਿਆ ਮੈਂ ਇੱਥੇ ਵੀ ਹੈਪੀ ਸੋ ਆਰ ਜੀ no lo